ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਗਲੀਆਂ ਵਿੱਚ ਹਮੇਸ਼ਾ ਧੂੜ ਮਿੱਟੀ ਉੱਡਦੀ ਰਹਿੰਦੀ ਸੀ, ਖੇਤਾਂ ਵਿੱਚ ਹਰੀ-ਹਰੀ ਫਸਲਾਂ ਨਾਲ ਹਵਾ ਝੂਲਦੀਆਂ ਅਤੇ ਖੇਤਾਂ ਵਿੱਚ ਹਰੀਆਂ-ਹਰੀਆਂ ਫਸਲਾਂ ਹਵਾ ਦੇ ਨਾਲ ਝੂਲਦੀਆਂ ਸਨ ਤੇ ਸਵੇਰ ਦੀਆਂ ਗੂੰਜਣ ਵਾਲੀਆਂ ਕੋਇਲਾਂ ਦੀਆਂ ਆਵਾਜ਼ਾਂ ਲੋਕਾਂ ਦੇ ਕੰਨਾਂ ਵਿੱਚ ਮਿੱਠੀ ਧੁਨ ਬਣ ਕੇ ਵੱਜ ਰਹੀਆਂ ਸਨ। ਉੱਥੇ ਇੱਕ ਪੁਰਾਣਾ ਖੂਹ ਸੀ। ਇਹ ਖੂਹ ਪਿੰਡ ਦਾ ਸਿਰਫ ਪਾਣੀ ਦਾ ਸਰੋਤ ਨਹੀਂ ਸੀ, ਇਹ ਪਿੰਡ ਦੀ ਜਾਨ ਸੀ। ਲੋਕਾਂ ਦੀਆਂ ਗੱਲਾਂ, ਹਾਸੇ, ਰੋਣੇ ਅਤੇ ਖੁਸ਼ੀਆਂ ਨਾਲ ਭਰਿਆ ਹੋਇਆ ਸੀ। ਸਭ ਕੁਝ ਇਸ ਖੂਹ ਨਾਲ ਜੁੜਿਆ ਹੋਇਆ ਸੀ। ਖੂਹ ਦੀ ਉਮਰ ਕਿਸੇ ਨੂੰ ਪੱਕੀ ਨਹੀਂ ਸੀ ਪਤਾ, ਪਰ ਪਿੰਡ ਦੇ ਸਭ ਤੋਂ ਵੱਡੇ ਬਜ਼ੁਰਗ ਬਾਬਾ ਗੁਰਮੁਖ ਸਿੰਘ ਜੀ ਕਹਿੰਦੇ ਸਨ, "ਮੈਨੂੰ ਯਾਦ ਹੈ ਜਦੋਂ ਮੈਂ ਬੱਚਾ ਸੀ, ਮੇਰੇ ਦਾਦਾ ਜੀ ਵੀ ਕਹਿੰਦੇ ਸਨ, ਇਹ ਖੂਹ ਮੇਰੇ ਪਿਓ ਦੇ ਜ਼ਮਾਨੇ ਦਾ ਬਣਿਆ ਹੋਇਆ ਏ।" ਇਹ ਸੁਣ ਕੇ ਪਿੰਡ ਦੇ ਬੱਚੇ ਅਚਰਜ ਨਾਲ ਖੂਹ ਨੂੰ ਦੇਖਦੇ ਤੇ ਤੱਕਦੇ, ਜਿਵੇਂ ਇਹ ਕੋਈ ਜਿਉਂਦਾ ਇਤਿਹਾਸ ਹੋਵੇ। ਖੂਹ ਗੋਲਾਈ ਵਿੱਚ ਸੀ, ਚਿੱਟੇ ਸਲੇਟੀ ਪੱਥਰਾਂ ਨਾਲ ਬਣਿਆ ਹੋਇਆ ਸੀ। ਉਸ ਦੇ ਚਾਰੇ ਪਾਸੇ ਛਾਂ ਦੇਣ ਵਾਲੇ ਪੁਰਾਣੇ ਦਰੱਖਤ ਸਨ। ਇੱਕ ਵੱਡਾ ਬੋਹੜ, ਦੋ ਨਿੰਮ ਦੇ ਦਰੱਖਤ ਅਤੇ ਕੋਲ ਹੀ ਇੱਕ ਬੇਰੀ ਦਾ ਦਰੱਖਤ ਸੀ, ਜਿਸ ਉੱਤੇ ਹਮੇਸ਼ਾ ਪੰਛੀਆਂ ਦੀ ਚਹਿਚਹਾਟ ਰਹਿੰਦੀ ਸੀ। ਖੂਹ ਦੇ ਮੂੰਹ ਤੇ ਮੋਟਾ ਲੱਕੜੀ ਦਾ ਮੰਜਾ ਸੀ, ਜਿਸ ਤੇ ਲੋਹੇ ਦਾ ਪਹੀਆ ਲੱਗਿਆ ਹੋਇਆ ਸੀ। ਰੱਸੀ ਨਾਲ ਜੁੜਿਆ ਇੱਕ ਵੱਡਾ ਤਾਂਬੇ ਦਾ ਬਾਲਟੀ ਨੁਮਾ ਘੜਾ ਸੀ, ਜਿਸ ਨਾਲ ਪਾਣੀ ਬਾਹਰ ਕੱਢਿਆ ਜਾਂਦਾ ਸੀ। ਗਰਮੀਆਂ ਵਿੱਚ ਜਦੋਂ ਪਿੰਡ ਦੇ ਲੋਕ ਖੇਤਾਂ ਤੋਂ ਥੱਕੇ ਹਾਰੇ ਵਾਪਸ ਆਉਂਦੇ, ਉਹ ਖੂਹ ਦਾ ਠੰਡਾ ਪਾਣੀ ਪੀ ਕੇ ਆਪਣੀ ਤਰਸ ਮਿਟਾਉਂਦੇ। ਸਰਦੀਆਂ ਵਿੱਚ ਵੀ ਇਹ ਪਾਣੀ ਮਿੱਠਾ ਤੇ ਸੁਆਦਲਾ ਲੱਗਦਾ। ਇਸ ਖੂਹ ਦੇ ਕੋਲ ਹਰ ਸਵੇਰ ਪਿੰਡ ਦੀਆਂ ਔਰਤਾਂ ਆਪਣੀਆਂ ਮਟਕੇ ਲੈ ਕੇ ਆਉਂਦੀਆਂ। ਉਹ ਪਾਣੀ ਭਰਦੀਆਂ ਤੇ ਨਾਲ ਹੀ ਗੱਲਾਂ ਬਾਤਾਂ ਕਰਦੀਆਂ। ਕੋਈ ਆਪਣੇ ਵਿਆਹ ਦੀ ਜ਼ਿੰਦਗੀ ਦੀ ਗੱਲ ਦੱਸਦੀ, ਕੋਈ ਆਪਣੀ ਸੱਸ ਨਾਲ ਹੋਈ ਲੜਾਈ ਦਾ ਜ਼ਿਕਰ ਕਰਦੀ, ਕੋਈ ਆਪਣੇ ਬੱਚਿਆਂ ਦਾ ਹਾਲ ਸੁਣਾਉਂਦੀ। ਖੂਹ ਪਿੰਡ ਦੇ ਲਈ ਸਿਰਫ ਪਾਣੀ ਦਾ ਸਰੋਤ ਨਹੀਂ ਸੀ, ਇਹ ਇੱਕ ਅਜਿਹੀ ਜਗ੍ਹਾ ਸੀ ਜਿੱਥੇ ਲੋਕ ਆਪਣਾ ਦੁੱਖ-ਸੁੱਖ ਸਾਂਝਾ ਕਰਦੇ ਸਨ। ਪਿੰਡ ਦੇ ਬੱਚੇ ਵੀ ਖੂਹ ਦੇ ਨੇੜੇ ਖੇਡਣ ਆਉਂਦੇ। ਉਹ ਪਾਣੀ ਕੱਢਣ ਵਾਲੀ ਰੱਸੀ ਨਾਲ ਖੇਡਦੇ, ਪੱਥਰ ਸੁੱਟ ਕੇ ਪਾਣੀ ਵਿੱਚ ਛਾਲਾਂ ਮਾਰਦੇ ਤੇ ਮਜ਼ੇ ਵੀ ਲੈਂਦੇ।
ਕਹਾਣੀ ਦੀ ਅਸਲੀ ਸ਼ੁਰੂਆਤ ਤਦ ਹੋਈ ਜਦੋਂ ਪਿੰਡ ਵਿੱਚ ਬਹੁਤ ਭਾਰੀ ਸੋਕਾ ਪੈ ਗਿਆ। ਉਸ ਸਾਲ ਮੀਂਹ ਨਹੀਂ ਪਿਆ, ਖੇਤ ਸੁੱਕ ਗਏ, ਨਦੀਆਂ ਤੇ ਚੋਏ ਸੁੱਕ ਗਏ। ਪਿੰਡ ਦੇ ਲੋਕ ਚਿੰਤਾ ਵਿੱਚ ਪੈ ਗਏ ਕਿ ਹੁਣ ਪਾਣੀ ਕਿੱਥੋਂ ਆਵੇਗਾ। ਉਸ ਵੇਲੇ ਇਹ ਖੂਹ ਹੀ ਇੱਕ ਸਰੋਤ ਸੀ ਜਿਸ ਵਿੱਚ ਅਜੇ ਵੀ ਪਾਣੀ ਸੀ। ਲੋਕ ਕਹਿੰਦੇ ਸਨ ਕਿ ਇਸ ਖੂਹ ਦਾ ਪਾਣੀ ਕਦੇ ਸੁੱਕਦਾ ਨਹੀਂ। ਬਾਬਾ ਗੁਰਮੁਖ ਦੱਸਦੇ ਸਨ ਕਿ ਇਹ ਖੂਹ ਦੇ ਤਲੇ ਕੋਈ ਪੁਰਾਣੀ ਜ਼ਮੀਨੀ ਸਰੋਤ ਹੈ ਜੋ ਹਮੇਸ਼ਾ ਪਾਣੀ ਨਾਲ ਭਰਿਆ ਰਹਿੰਦਾ ਹੈ। ਪਿੰਡ ਵਿੱਚ ਇੱਕ ਕਿੰਵਦੰਤੀ ਚੱਲਦੀ ਰਹੀ ਸੀ ਕਿ ਖੂਹ ਕਿਸ ਸਮੇਂ ਦਾ ਹੈ, ਮਹਾਨ ਸੰਤ ਨੇ ਆਪਣੇ ਹੱਥਾਂ ਨਾਲ ਖੋਦਿਆ ਸੀ। ਕਿਹਾ ਜਾਂਦਾ ਕਿ ਸੰਤ ਨੇ ਜੰਗਲ ਵਿੱਚ ਧਿਆਨ ਕਰਦੇ ਸਮੇਂ ਪਿੰਡ ਦੇ ਲੋਕਾਂ ਨੂੰ ਪਾਣੀ ਦੀ ਕਮੀ ਨਾਲ ਤੜਫਦੇ ਦੇਖਿਆ। ਉਸ ਨੇ ਪ੍ਰਭੂ ਅੱਗੇ ਅਰਦਾਸ ਕੀਤੀ ਤੇ ਆਪਣੀ ਲਾਠੀ ਨਾਲ ਜ਼ਮੀਨ ਤੇ ਮਾਰਿਆ। ਉਦੋਂ ਪਾਣੀ ਦਾ ਚਸ਼ਮਾ ਨਿਕਲਿਆ ਤੇ ਸੰਤ ਨੇ ਉੱਥੇ ਖੂਹ ਖੋਦ ਕੇ ਪਿੰਡ ਦੇ ਲੋਕਾਂ ਨੂੰ ਪਾਣੀ ਦਿੱਤਾ। ਕਈ ਲੋਕਾਂ ਦਾ ਤਾਂ ਇਹ ਵੀ ਮੰਨਣਾ ਏ ਕਿ ਇਸ ਖੂਹ ਦੇ ਪਾਣੀ ਵਿੱਚ ਚੰਗਿਆਈ ਦੀ ਤਾਕਤ ਹੈ। ਜੇ ਕੋਈ ਬਿਮਾਰ ਹੋ ਜਾਂਦਾ ਏ, ਉਸ ਨੂੰ ਇਸ ਖੂਹ ਦਾ ਪਾਣੀ ਪਿਲਾਇਆ ਜਾਵੇ ਤਾਂ ਉਹ ਜਲਦੀ ਠੀਕ ਹੋ ਜਾਂਦਾ ਏ। ਬਾਬਾ ਗੁਰਮੁਖ, ਪਿੰਡ ਦੇ ਸਭ ਤੋਂ ਵੱਡੇ ਬਜ਼ੁਰਗ, ਜੋ ਖੂਹ ਬਾਰੇ ਸਭ ਤੋਂ ਜ਼ਿਆਦਾ ਜਾਣਦੇ ਸੀ। ਅਮਰਜੀਤ, ਇੱਕ ਜਵਾਨ ਖੇਤੀਬਾੜੀ ਕਰਨ ਵਾਲਾ ਇਨਸਾਨ ਜਿਸ ਦਾ ਖੂਹ ਨਾਲ ਬਚਪਨ ਤੋਂ ਨਾਤਾ ਸੀ। ਗੁਰਪ੍ਰੀਤ ਕੌਰ, ਪਿੰਡ ਦੀ ਇੱਕ ਸਧਾਰਨ ਪਰ ਬਹੁਤ ਹਿੰਮਤੀ ਔਰਤ, ਜੋ ਖੂਹ ਦੇ ਪਾਣੀ ਨਾਲ ਜੁੜੀ ਇੱਕ ਵੱਡੀ ਘਟਨਾ ਵਿੱਚ ਮੁੱਖ ਭੂਮਿਕਾ ਨਿਭਾਉਂਦੀ ਹੈ। ਸੁਰਜੀਤ, ਅਮਰਜੀਤ ਦਾ ਦੋਸਤ, ਜੋ ਕਹਾਣੀ ਵਿੱਚ ਹਾਸਾ ਤੇ ਮਸਤੀ ਵੀ ਲੈ ਕੇ ਆਉਂਦਾ ਹੈ। ਸੋਕੇ ਕਾਰਨ ਪਿੰਡ ਵਿੱਚ ਹਾਲਤ ਬਹੁਤ ਖਰਾਬ ਹੋਣ ਲੱਗੀ। ਪਾਣੀ ਕੱਢਣ ਲਈ ਖੂਹ ਤੇ ਲਾਈਨਾਂ ਲੱਗਣ ਲੱਗੀਆਂ। ਪਹਿਲਾਂ ਲੋਕ ਹੱਸਦੇ ਖੇਡਦੇ ਪਾਣੀ ਭਰਦੇ ਸਨ, ਪਰ ਹੁਣ ਉਹਨਾਂ ਦੇ ਚਿਹਰਿਆਂ ਤੇ ਤਣਾਅ ਸੀ। ਇੱਕ ਦਿਨ ਖੂਹ ਦੇ ਪਾਸੋਂ ਗੁਰਪ੍ਰੀਤ ਕੌਰ ਦੀ ਘੜੀ ਹੱਥੋਂ ਛੁੱਟ ਕੇ ਪਾਣੀ ਵਿੱਚ ਡਿੱਗ ਪਈ। ਘੜੀ ਤਾਂ ਮੁੜ ਕੱਢ ਲਈ ਗਈ, ਪਰ ਉਸ ਨੇ ਧਿਆਨ ਕੀਤਾ ਕਿ ਖੂਹ ਦੇ ਪਾਣੀ ਵਿੱਚ ਇੱਕ ਅਜੀਬ ਚਮਕ ਸੀ ਜੋ ਪਹਿਲਾਂ ਕਦੇ ਨਹੀਂ ਸੀ। ਇਹ ਚਮਕ ਕਹਾਣੀ ਨੂੰ ਅੱਗੇ ਵੱਲ ਤੋਰਦੀ ਹੈ। ਉਸ ਅਜੀਬ ਚਮਕ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਉਹ ਸਵੇਰ ਠੰਡੀ ਸੀ, ਹਵਾ ਹੌਲੇ-ਹੌਲੇ ਚੱਲ ਰਹੀ ਸੀ। ਗੁਰਪ੍ਰੀਤ ਆਪਣੀ ਮਟਕੀ ਭਰਨ ਲਈ ਖੂਹ ਤੇ ਆਈ। ਸੋਕਾ ਪੈਣ ਕਾਰਨ ਪਾਣੀ ਘੱਟ ਸੀ, ਪਰ ਜੋ ਕੁਝ ਬਚਿਆ ਸੀ ਉਹ ਬਹੁਤ ਸਾਫ਼ ਤੇ ਠੰਡਾ ਸੀ। ਪਰ ਅੱਜ ਉਸਨੇ ਕੁਝ ਅਜੀਬ ਵੇਖਿਆ। ਪਾਣੀ ਦੀ ਤਹਿ ਵਿੱਚੋਂ ਇੱਕ ਹੌਲੀ ਨੀਲੀ ਚਮਕ ਨਿਕਲ ਰਹੀ ਸੀ। ਪਹਿਲਾਂ ਉਸ ਨੂੰ ਲੱਗਿਆ ਕਿ ਸ਼ਾਇਦ ਸੂਰਜ ਦੀ ਕਿਰਨ ਤੇ ਕਿਸੇ ਤੇ ਕੋਨੇ ਤੇ ਪੈ ਰਹੀ ਹੋਵੇ, ਪਰ ਅਸਮਾਨ ਵਿੱਚ ਸੂਰਜ ਤੇ ਪੂਰਾ ਚੜ੍ਹਿਆ ਵੀ ਨਹੀਂ ਸੀ। ਗੁਰਪ੍ਰੀਤ ਨੇ ਘੜੇ ਨਾਲ ਪਾਣੀ ਕੱਢਿਆ ਅਤੇ ਧਿਆਨ ਨਾਲ ਵੇਖਿਆ।
ਪਾਣੀ ਦਾ ਰੰਗ ਸਧਾਰਨ ਸੀ, ਪਰ ਤਹਿ ਵਿੱਚੋਂ ਆ ਰਹੀ ਚਮਕ ਅਜੇ ਵੀ ਮੌਜੂਦ ਸੀ। ਉਹ ਸੋਚ ਵਿੱਚ ਪੈ ਗਈ। ਦੁਪਹਿਰ ਤੱਕ ਇਹ ਗੱਲ ਪਿੰਡ ਦੇ ਅੱਧੇ ਲੋਕਾਂ ਤੱਕ ਪਹੁੰਚ ਗਈ ਕਿ ਖੂਹ ਦੇ ਪਾਣੀ ਵਿੱਚ ਕੋਈ ਚਮਕਦੀ ਚੀਜ਼ ਹੈ। ਬੱਚੇ ਖੇਡ ਛੱਡ ਕੇ ਖੂਹ ਵੱਲ ਦੌੜੇ। ਔਰਤਾਂ ਘਰਾਂ ਵਿੱਚੋਂ ਨਿਕਲ ਆਈਆਂ। ਬਜ਼ੁਰਗ ਆਪਣੀਆਂ ਲਾਠੀਆਂ ਟਿਕਾਉਂਦੇ ਹੋਏ ਆ ਗਏ। ਬਾਬਾ ਗੁਰਮੁਖ ਸਿੰਘ ਵੀ ਖੂਹ ਕੋਲ ਆ ਗਏ। ਉਹ ਹੌਲੀ-ਹੌਲੀ ਝੁਕ ਕੇ ਪਾਣੀ ਦੇ ਅੰਦਰ ਵੇਖਣ ਲੱਗੇ। ਕੁਝ ਪਲ ਚੁੱਪ ਰਹਿਣ ਤੋਂ ਬਾਅਦ ਉਹ ਬੋਲੇ, "ਇਹ ਆਮ ਚਮਕ ਨਹੀਂ, ਇਹ ਖੂਹ ਦੇ ਤਲੇ 'ਤੇ ਕੋਈ ਖਾਸ ਗੱਲ ਹੈ।" ਅਮਰਜੀਤ ਅਤੇ ਉਸ ਦਾ ਦੋਸਤ ਸੁਰਜੀਤ ਦੋਵੇਂ ਬਚਪਨ ਦੇ ਖੂਹ ਦੇ ਆਲੇ-ਦੁਆਲੇ ਖੇਡਦੇ ਸਨ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਇਸ ਚਮਕ ਦਾ ਪਤਾ ਲਗਾਉਣਾ ਚਾਹੀਦਾ ਹੈ। ਰੱਸੀ ਤੇ ਇੱਕ ਛੋਟਾ ਜਿਹਾ ਟੋਕਰਾ ਲੈ ਕੇ ਉਹ ਖੂਹ ਦੇ ਕਿਨਾਰੇ ਉਤਰਨ ਦੀ ਤਿਆਰੀ ਕਰਨ ਲੱਗੇ। ਔਰਤਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਦੋਨਾਂ ਨੇ ਹਿੰਮਤ ਦਿਖਾਈ। ਖੂਹ ਦੇ ਅੰਦਰ ਹਵਾ ਠੰਡੀ ਸੀ, ਪਾਣੀ ਦੀ ਸਤਹ ਹੌਲੀ-ਹੌਲੀ ਹਿੱਲ ਰਹੀ ਸੀ। ਉਹਨਾਂ ਨੇ ਪਾਣੀ ਵਿੱਚ ਲਪੇਟਦੀ ਰੌਸ਼ਨੀ ਮਾਰੀ, ਪਰ ਚਮਕ ਅਜੇ ਵੀ ਆਪਣੀ ਜਗ੍ਹਾ 'ਤੇ ਸੀ, ਤਹਿ ਵਿੱਚ ਇੱਕ ਕੋਨੇ ਵਿੱਚ। ਸੁਰਜੀਤ ਨੇ ਟੋਕੇ ਨਾਲ ਕੁਝ ਛੂਹਣ ਦੀ ਕੋਸ਼ਿਸ਼ ਕੀਤੀ। ਉਸ ਨੂੰ ਇੱਕ ਕਠੋਰ ਚੀਜ਼ ਦਾ ਅਹਿਸਾਸ ਹੋਇਆ। ਕੁਝ ਮਿਹਨਤ ਤੋਂ ਬਾਅਦ ਉਸ ਨੇ ਇੱਕ ਪੱਥਰਨੁਮਾ ਚੀਜ਼ ਕੱਢ ਲਈ, ਜਿਸ 'ਤੇ ਅਜੀਬ ਨਕਸ਼ੇ ਸਨ। "ਇਹ ਤਾਂ ਲੱਗਦਾ ਹੈ ਕਿ ਕਿਸੇ ਪੁਰਾਣੇ ਸਮੇਂ ਦੀ ਨਿਸ਼ਾਨੀ ਹੈ। ਸ਼ਾਇਦ ਉਹੀ ਸੰਤ ਜਿਸ ਨੇ ਖੂਹ ਬਣਾਇਆ ਸੀ, ਉਸ ਨਾਲ ਜੁੜੀ ਹੋਵੇ।" ਹੁਣ ਪਿੰਡ ਵਿੱਚ ਦੋ ਤਰ੍ਹਾਂ ਦੀਆਂ ਗੱਲਾਂ ਚੱਲਣ ਲੱਗੀਆਂ। ਕੁਝ ਕਹਿੰਦੇ ਸਨ ਕਿ ਇਹ ਕੋਈ ਖਜ਼ਾਨੇ ਦੀ ਚਾਬੀ ਹੈ, ਕੁਝ ਕਹਿੰਦੇ ਸਨ ਕਿ ਇਹ ਕੋਈ ਪਵਿੱਤਰ ਚਿੰਨ੍ਹ ਹੈ ਜਿਸ ਨੂੰ ਛੇੜਨਾ ਨਹੀਂ ਚਾਹੀਦਾ। ਪਰ ਗੁਰਪ੍ਰੀਤ ਕੌਰ ਦੇ ਮਨ ਵਿੱਚ ਇੱਕ ਵੱਖਰੀ ਸੋਚ ਸੀ। ਉਸ ਨੇ ਸੋਚਿਆ, ਜੇ ਇਹ ਪਾਣੀ ਵਿੱਚ ਹੈ ਤਾਂ ਸ਼ਾਇਦ ਇਹ ਪਾਣੀ ਨੂੰ ਸੁੱਕਣ ਤੋਂ ਬਚਾ ਰਹੀ ਹੋਵੇ। ਅਗਲੇ ਹਫ਼ਤੇ ਵਿੱਚ ਸੋਕਾ ਹੋਰ ਵੱਧ ਗਿਆ। ਨੇੜਲੇ ਪਿੰਡਾਂ ਦੇ ਲੋਕ ਵੀ ਇੱਥੇ ਪਾਣੀ ਲੈਣ ਆਉਣ ਲੱਗੇ। ਖੂਹ 'ਤੇ ਲੰਬੀ ਲਾਈਨ ਹੋ ਜਾਂਦੀ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਖੂਹ ਦਾ ਪਾਣੀ ਘੱਟ ਹੀ ਨਹੀਂ ਸੀ ਹੋ ਰਿਹਾ। ਲੋਕ ਕਹਿੰਦੇ ਸਨ, ਇਹ ਤਾਂ ਚਮਤਕਾਰ ਹੈ। ਇੱਕ ਸ਼ਾਮ ਬਾਬਾ ਗੁਰਮੁਖ ਨੇ ਪਿੰਡ ਦੀ ਸਭਾ ਬੁਲਾਈ। ਉਹ ਕਹਿੰਦੇ, ਇਹ ਖੂਹ ਸਾਡਾ ਵਿਰਸਾ ਹੈ, ਜਿਸ 'ਚ ਜੋ ਕੁਝ ਹੈ ਉਹ ਸਾਡੀ ਅਗਲੀ ਪੀੜ੍ਹੀ ਲਈ ਸੰਭਾਲਣਾ ਚਾਹੀਦਾ ਹੈ। ਪਰ ਇਸ ਚਮਕ ਦਾ ਭੇਦ ਖੋਲ੍ਹਣਾ ਵੀ ਜ਼ਰੂਰੀ ਹੈ। ਉਹਨਾਂ ਨੇ ਤੈਅ ਕੀਤਾ ਕਿ ਅਗਲੀ ਪੂਰਨਿਮਾ ਦੀ ਰਾਤ, ਜਦੋਂ ਚੰਦ ਦੀ ਰੌਸ਼ਨੀ ਖੂਹ ਦੇ ਅੰਦਰ ਤੱਕ ਪਹੁੰਚੇਗੀ, ਉਹ ਚਮਕ ਵਾਲੇ ਸਥਾਨ ਦੀ ਗਹਿਰਾਈ ਨਾਲ ਜਾਂਚ ਕਰਨਗੇ। ਉਹ ਰਾਤ ਪਿੰਡ ਦੇ ਅੱਧੇ ਲੋਕ ਖੂਹ ਕੋਲ ਇਕੱਠੇ ਹੋਏ। ਚੰਦ ਚਮਕ ਰਿਹਾ ਸੀ, ਹਵਾ ਵਿੱਚ ਹਲਕੀ ਠੰਡਕ ਸੀ। ਅਮਰਜੀਤ, ਸੁਰਜੀਤ ਅਤੇ ਦੋ ਹੋਰ ਜਵਾਨ ਖੂਹ ਵਿੱਚ ਰੱਸੀ ਨਾਲ ਉਤਰੇ। ਉਹਨਾਂ ਨੇ ਪਾਣੀ ਦੇ ਅੰਦਰੋਂ ਇੱਕ ਛੋਟਾ ਜਿਹਾ ਸੰਦੂਕ ਕੱਢਿਆ, ਜੋ ਕਾਈ ਨਾਲ ਲਿਪਟਿਆ ਹੋਇਆ ਸੀ। ਸੰਦੂਕ ਬਹੁਤ ਪੁਰਾਣਾ ਸੀ, ਉਸ 'ਤੇ ਪਿੱਤਲ ਦੀਆਂ ਕੰਧੀਆਂ ਲੱਗੀਆਂ ਹੋਈਆਂ ਸਨ। ਜਦੋਂ ਸੰਦੂਕ ਖੋਲ੍ਹਿਆ ਗਿਆ ਤਾਂ ਅੰਦਰ ਇੱਕ ਛੋਟੀ ਜਿਹੀ ਮਟਕੀ ਸੀ, ਜਿਸ ਵਿੱਚ ਸੁੰਗੀਦਾਰ ਪਾਣੀ ਭਰਿਆ ਹੋਇਆ ਸੀ ਅਤੇ ਕੁਝ ਚਾਂਦੀ ਦੇ ਸਿੱਕੇ ਸਨ। ਇਸ ਮਟਕੀ ਦੇ ਪਾਣੀ ਬਾਰੇ ਬਾਬਾ ਗੁਰਮੁਖ ਨੇ ਕਿਹਾ ਕਿ ਇਹ ਪਾਣੀ ਸਧਾਰਨ ਨਹੀਂ, ਇਹ ਸ਼ਾਇਦ ਉਹ ਪਹਿਲਾ ਪਾਣੀ ਹੈ ਜਿਸ ਦਿਨ ਸੰਤ ਨੇ ਇਹ ਖੂਹ ਬਣਾਇਆ ਸੀ। ਇਸੇ ਕਾਰਨ ਖੂਹ ਕਦੇ ਸੁੱਕਦਾ ਨਹੀਂ। ਪਿੰਡ ਦੇ ਲੋਕ ਹੈਰਾਨ ਰਹਿ ਗਏ। ਹੁਣ ਉਹਨਾਂ ਨੂੰ ਸਮਝ ਆ ਗਿਆ ਸੀ ਕਿ ਇਹ ਖੂਹ ਸਿਰਫ ਇੱਕ ਸਰੋਤ ਨਹੀਂ, ਇਹ ਇੱਕ ਅਣਮੁੱਲੀ ਧਰੋਹਰ ਹੈ। ਜੇ ਤੁਸੀਂ ਸੱਚੇ ਮਨ ਨਾਲ ਕੋਈ ਕੰਮ ਕਰਦੇ ਹੋ ਤਾਂ ਉਸ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲਦੀ ਹੈ। ਉਸ ਤੋਂ ਬਾਅਦ ਉਸੇ ਮਟਕੀ ਨੂੰ ਫਿਰ ਵੀ ਪਾਣੀ ਵਿੱਚ ਹੀ ਰੱਖ ਦਿੱਤਾ ਗਿਆ। ਪੂਰਨਿਮਾ ਦੀ ਰਾਤ ਜਦੋਂ ਮਟਕੀ ਫਿਰ ਖੋਲ੍ਹੀ ਗਈ, ਉਸ ਦੀ ਸੁਗੰਧ ਪਿੰਡ ਵਿੱਚ ਫੈਲ ਗਈ। ਪਾਣੀ ਬਿਲਕੁਲ ਸਾਫ਼ ਤੇ ਠੰਡਾ ਸੀ, ਜਿਵੇਂ ਹਾਲ ਹੀ ਕਿਸੇ ਨੇ ਉਸ ਵਿੱਚ ਪਾਣੀ ਭਰਿਆ ਹੋਵੇ। ਬਾਬਾ ਗੁਰਮੁਖ ਨੇ ਸੁਝਾਅ ਦਿੱਤਾ ਕਿ ਪਿੰਡ ਦੇ ਸਭ ਤੋਂ ਬਿਮਾਰ ਤੇ ਕਮਜ਼ੋਰ ਲੋਕਾਂ ਨੂੰ ਪਹਿਲਾਂ ਇਹ ਪਾਣੀ ਪਿਲਾਇਆ ਜਾਵੇ। ਪਹਿਲੇ ਹੀ ਹਫ਼ਤੇ ਜਿਨ੍ਹਾਂ ਲੋਕਾਂ ਨੇ ਇਹ ਪਾਣੀ ਪੀਤਾ, ਉਹਨਾਂ ਦੀ ਤੰਦਰੁਸਤੀ ਵਿੱਚ ਸੁਧਾਰ ਆ ਗਿਆ। ਬੁੱਢੇ ਲਾਲਾ ਮੋਹਨ ਸਿੰਘ, ਜੋ ਸਾਲਾਂ ਤੋਂ ਕਮਰ ਦਰਦ ਨਾਲ ਤੜਫਦੇ ਸਨ, ਉਹ ਹੌਲੀ-ਹੌਲੀ ਚੱਲਣ ਲੱਗੇ। ਪਿੰਡ ਦੇ ਬੱਚੇ, ਜੋ ਹਮੇਸ਼ਾ ਬਿਮਾਰ ਰਹਿੰਦੇ ਸਨ, ਹੁਣ ਖੇਤਾਂ ਵਿੱਚ ਦੌੜਦੇ ਫਿਰਨ ਲੱਗੇ। ਮਟਕੀ ਵਿੱਚੋਂ ਮਿਲੇ ਚਾਂਦੀ ਦੇ ਸਿੱਕੇ ਬਹੁਤ ਪੁਰਾਣੇ ਸਨ, ਜਿਨ੍ਹਾਂ 'ਤੇ ਅਜੀਬ ਲਿਪੀ ਲਿਖੀ ਸੀ। ਪਿੰਡ ਦੇ ਲੋਕ ਕੁਝ ਪੜ੍ਹੇ ਲਿਖੇ ਨੌਜਵਾਨਾਂ ਨੇ ਖੋਜ ਕਰਕੇ ਪਤਾ ਲਗਾਇਆ ਕਿ ਇਹ ਸਿੱਕੇ ਸ਼ਾਇਦ 300 ਸਾਲ ਪੁਰਾਣੇ ਹਨ। ਇਹ ਸਿੱਕੇ ਪਿੰਡ ਦੇ ਗਰੀਬ ਪਰਿਵਾਰਾਂ ਦੀ ਮਦਦ ਲਈ ਵਰਤੇ ਗਏ। ਖੇਤਾਂ ਵਿੱਚ ਬੀਜ ਖਰੀਦਣ ਲਈ, ਟੁੱਟੀਆਂ ਛੱਤਾਂ ਦੀ ਮੁਰੰਮਤ ਅਤੇ ਸਕੂਲ ਦੀ ਇਮਾਰਤ ਨੂੰ ਠੀਕ ਕਰਨ ਲਈ ਇਹ ਸਾਰਾ ਪੈਸਾ ਲਗਾਇਆ ਗਿਆ। ਪਰ ਚਮਤਕਾਰੀ ਪਾਣੀ ਤੇ ਸਿੱਕਿਆਂ ਦੀ ਖਬਰ ਨੇੜਲੇ ਪਿੰਡਾਂ ਵਿੱਚ ਵੀ ਫੈਲ ਗਈ। ਸਭ ਤੋਂ ਪਹਿਲਾਂ ਧਰਮਪੁਰ ਪਿੰਡ ਦੇ ਲੋਕ ਆਏ। ਉਹਨਾਂ ਨੇ ਬੇਨਤੀ ਕੀਤੀ ਕਿ ਉਹਨਾਂ ਨੂੰ ਵੀ ਮਟਕੀ ਦਾ ਪਾਣੀ ਦਿੱਤਾ ਜਾਵੇ। ਪਿੰਡ ਦੀ ਸਭਾ ਤੇ ਸਲਾਹ ਕਰਕੇ ਮਦਦ ਕੀਤੀ ਗਈ, ਪਰ ਪਾਣੀ ਬਹੁਤ ਹੀ ਸੀਮਤ ਸੀ। ਉਹਨਾਂ ਲੋਕਾਂ ਨੇ ਪਹਿਲਾਂ ਬੇਨਤੀ ਕੀਤੀ, ਪਰ ਜਦੋਂ ਉਹਨਾਂ ਨੂੰ ਘੱਟ ਪਾਣੀ ਮਿਲਿਆ ਤਾਂ ਉਹਨਾਂ ਵਿੱਚੋਂ ਕੁਝ ਨਾਰਾਜ਼ ਹੋ ਗਏ। ਉਹਨਾਂ ਨੂੰ ਲੱਗਾ ਕਿ ਇਸ ਖੂਹ ਦੇ ਹੱਕ ਸਿਰਫ ਇੱਕ ਪਿੰਡ ਦਾ ਨਹੀਂ ਹੋਣਾ ਚਾਹੀਦਾ। ਇੱਕ ਰਾਤ ਕੁਝ ਅਣਪਛਾਤੇ ਲੋਕਾਂ ਨੇ ਖੂਹ ਕੋਲ ਆ ਕੇ ਮਟਕੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੁਰਜੀਤ ਅਤੇ ਅਮਰਜੀਤ ਨੇ, ਜੋ ਰਾਤ ਨੂੰ ਵਾਰੀ-ਵਾਰੀ ਨਿਗਰਾਨੀ ਕਰਦੇ ਸਨ, ਉਹਨਾਂ ਦੀ ਕੋਸ਼ਿਸ਼ ਨਾਕਾਮ ਕਰ ਦਿੱਤੀ। ਇਸ ਤਰ੍ਹਾਂ ਉਸ ਖੂਹ ਦਾ ਪਾਣੀ ਕਦੇ ਵੀ ਨਹੀਂ ਸੀ ਸੁੱਕਿਆ। ਪਰ ਇੱਕ ਹੈਰਾਨੀਜਨਕ ਗੱਲ ਇਹ ਹੈ ਕਿ ਮਟਕੀ ਨੂੰ ਖੂਹ ਤੋਂ ਕੱਢਣ ਤੋਂ ਬਾਅਦ ਵੀ ਪਾਣੀ ਦੀ ਚਮਕ ਗਾਇਬ ਨਹੀਂ ਸੀ ਹੋਈ। ਪਾਣੀ ਹਜੇ ਵੀ ਉਵੇਂ ਨੀਲੀ ਰੋਸ਼ਨੀ ਛੱਡ ਰਿਹਾ ਸੀ। ਬਾਬਾ ਗੁਰਮੁਖ ਨੇ ਇੱਕ ਪੁਰਾਣਾ ਕਾਗਜ਼ ਦਿਖਾਇਆ, ਜੋ ਉਸ ਦੇ ਪਿਤਾ ਨੇ ਉਸ ਤੋਂ ਮਿਲਿਆ ਸੀ। ਉਸ 'ਤੇ ਲਿਖਿਆ ਸੀ ਕਿ ਜਦੋਂ ਦੁਨੀਆ ਵਿੱਚ ਸੋਕਾ ਵਧੇਗਾ ਤੇ ਲੋਕ ਪਾਣੀ ਲਈ ਲੜਨਗੇ, ਤਦੋਂ ਇਹ ਖੂਹ ਉਹਨਾਂ ਨੂੰ ਇਕੱਠਾ ਕਰੇਗਾ ਜੋ ਲਾਲਚ ਨਾ ਕਰਨਗੇ। ਪਰ ਜੇ ਕਿਸੇ ਨੇ ਲਾਲਚ ਕੀਤਾ, ਝਗੜਾ ਕੀਤਾ, ਉਹ ਖੂਹ ਤੋਂ ਸਦਾ ਲਈ ਦੂਰ ਹੋ ਜਾਵੇਗਾ। ਇਸ ਤਰ੍ਹਾਂ ਸਾਰੇ ਲੋਕਾਂ ਨੇ ਇਸ ਗੱਲ ਨੂੰ ਸਮਝਿਆ ਤੇ ਆਪਸ ਵਿੱਚ ਪਿਆਰ ਨਾਲ ਰਹਿਣ ਲੱਗੇ। ਹੁਣ ਪਿੰਡ ਦੇ ਹਾਲਾਤ ਸਾਰੇ ਸੁਧਰ ਚੁੱਕੇ ਸਨ ਤੇ ਪਿੰਡ ਦੇ ਲੋਕਾਂ ਦੇ ਆਪਸੀ ਪਿਆਰ ਨਾਲ, ਆਪਸੀ ਸਾਂਝ ਨਾਲ ਪਿੰਡ ਵਿੱਚ ਸੋਕੇ ਦੀ ਬਿਮਾਰੀ ਵੀ ਦੂਰ ਹੋ ਗਈ ਤੇ ਸਾਰਾ ਪਿੰਡ ਖੁਸ਼ਹਾਲ ਰਹਿਣ ਲੱਗਾ। ਇਸ ਤਰ੍ਹਾਂ ਇਹ ਇੱਕ ਖੂਹ ਦੀ ਕਹਾਣੀ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।